ਹਾਂਜੀ, ਹੁਣ ਜਿਵੇਂ ਆਪਾਂ ਆਹ ਵਾਲੀ ਪੱਤੀ ਬਣਾਈ ਆ, ਆਈਂ ਆਪਾਂ ਜਿਹੜਾ ਇੱਧਰਲੀ ਸਾਈਡ ਆ ਜਿਹੜੀ ਆਪਣੀ ਪੱਤੀ ਬਣਾਵਾਂਗੇ। ਛੋਟੀਆਂ ਛੋਟੀਆਂ ਜਿਹੀਆਂ ਪੱਤੀਆਂ ਇਹ ਨਾਰਮਲ, ਨਾ ਬਹੁਤੀਆਂ ਵੱਡੀਆਂ ਨਾ ਬਹੁਤੀਆਂ ਛੋਟੀਆਂ ਨੇ, ਠੀਕ ਜਿਹੀਆਂ, ਠੀਕ ਹੈ। ਐਂ ਬਸ। ਬਸ ਸਿੰਪਲ ਤਰੀਕੇ ਨਾਲ ਆਪਣਾ ਸੂਟ ਆ ਜਿਹੜਾ ਤਿਆਰ ਹੋ ਜਾਊਗਾ। ਲੇਸ ਵਰਕ ਆਪਾਂ ਸਾਈਡਾਂ ਤੇ ਇਹਦੇ ਕਰ ਦਾਂਗੇ ਜਾਂ ਘੇਰੇ ਤੇ ਕਰ ਦਾਂਗੇ, ਉਹ ਆਪਾਂ ਆਪਦੇ ਅਕੋਰਡਿੰਗ ਜੇ ਕਰ ਦਾਂਗੇ। ਤੇ ਸਿੰਪਲ ਜਿਹੇ ਤਰੀਕੇ ਨਾਲ ਹੀ ਜਿਹੜਾ ਇਹ ਆਪਣਾ ਸੂਟ ਆ ਬਹੁਤ ਸੋਹਣਾ ਤਿਆਰ ਹੋ ਜਾਊਗਾ। ਅੱਗੇ ਆਪਾਂ ਫੁੱਲ ਜਿਹਾ ਦੱਸ ਦਿੰਨੇ ਆ, ਹੁਣ ਤਾਂ ਆਪਾਂ ਚਲੋ ਪਹਿਲਾਂ ਵੀ ਦੱਸਿਆ ਹੋਇਆ ਹੈਗਾ ਬਹੁਤ ਵਾਰੀ। ਚਲੋ ਮੈਂ ਸੋਚਿਆ ਡਬਲ ਕਲਰ 'ਚ ਕਰ ਰਹੇ ਸੀ, ਸੂਟ ਤੇ ਕਰ ਰਹੇ ਸੀ, ਹਨਾ। ਤੇ ਉੱਦਾਂ ਸਿੰਪਲ ਜਿਹੜੇ ਜੰਮੇ ਬਿਗਨਰ ਲਾਈਵ ਵੀਡੀਓ 'ਚ ਇਹਦਾ ਹੈਗਾ ਆਪਾਂ ਦੱਸਿਆ ਹੋਇਆ ਹੈਗਾ, ਉੱਥੇ ਜਾ ਕੇ ਦੇਖ ਲਿਓ ਨਾਲੇ, ਹਨਾ। ਉਹ 'ਚ ਜਮਾਂ ਹੀ ਸਿੰਪਲ ਤਰੀਕੇ ਨਾਲ ਫਲਾਵਰ ਬਣਾਉਣਾ ਦੱਸਿਆ ਹੋਇਆ ਉਹਦੇ 'ਚ ਵੀ, ਤੇ ਇੱਥੇ ਵੀ ਆਪਾਂ ਐਂ ਦੱਸਾਂਗੇ। ਮਤਲਬ ਇਹ ਆਪਾਂ ਕੱਲਾ ਫੁੱਲ ਦੱਸਿਆ ਸੀ, ਹੁਣ ਇਹ ਪੱਤੀਆਂ ਨਾਲ ਦੇਖੋ ਇਹਦਾ ਡਿਜ਼ਾਈਨ ਕ੍ਰੀਏਟ ਹੋ ਗਿਆ ਫਿਰ, ਹਨਾ, ਫੁੱਲ ਪੱਤੀਆਂ ਦੋਨੇ। ਬਸ ਐਂ ਆਪਣੀਆਂ ਪੱਤੀਆਂ ਜਿਹੜੀਆਂ ਰੈਡੀ ਹੋ ਜਾਣਗੀਆਂ। ਹਾਂਜੀ, ਇਸੇ ਤਰ੍ਹਾਂ ਆਪਣੀਆਂ ਜਿਹੜੀਆਂ ਇਹ ਪੱਤੀਆਂ ਬਣ ਗਈਆਂ ਨੇ, ਠੀਕ ਹੈ। ਇੱਧਰੋਂ ਆਪਾਂ ਧਾਗਾ ਕੱਟ ਦਈਏ ਨੀਚੇ ਤੋਂ। ਹੁਣ ਆਪਾਂ ਜਿਹੜੇ ਆ ਫੁੱਲ ਬਣਾਵਾਂਗੇ, ਇਹ ਆਪਾਂ ਦੋ ਕਲਰਾਂ ਦੇ ਬਣਾਏ ਆ। ਦੋ ਕਲਰਾਂ ਦੇ ਕਿਉਂ ਬਣਾਏ ਆ ਆਪਾਂ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਆਪਾਂ ਦੋ ਕਲਰਾਂ ਦੇ ਤਾਂ ਬਣਾਏ ਆ, ਦੇਖੋ ਆਪਾਂ ਫਿਰ ਨਾ ਦੁਪੱਟੇ ਵਗੈਰਾ ਦਾ ਜਿਹੜਾ ਵੀ ਕਲਰ ਜ਼ਿਆਦਾ ਜੱਚਦਾ ਹੁੰਦਾ ਉਹਦਾ ਕੰਟਰਾਸਟ ਬਣਾ ਸਕਦੇ ਹੁੰਦੇ ਆ। ਜਿਵੇਂ ਇਹ ਫੁੱਲ ਸੂਟ ਹੀ ਆ, ਹਨਾ, ਉਹਦਾ ਕੰਟਰਾਸਟ ਵੀ ਬਣਾ ਸਕਦੇ ਹੁੰਦੇ ਆ ਆਪਾਂ। ਤੇ ਉਹਦਾ ਵੀ ਕਲਰ ਦੋ ਦੇਖੋ ਐਂ ਵੀ ਜੇ ਇੱਕ ਕਲਰ ਐਂ ਲੱਗਦਾ ਗਾ ਥੋੜ੍ਹਾ ਜਿਹਾ ਆਪਾਂ ਡਾਊਟ ਜੇ 'ਚ ਹੋਈਏ, ਹਨਾ, ਇੱਕ ਤਾਂ ਦੋ ਕਲਰਾਂ ਨਾਲ ਹੁੰਦਾ ਸ਼ੇਡ ਵਰਕ ਹੋ ਜਾਂਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਸ਼ੇਡ ਵਰਕ ਦਾ ਡਿਜ਼ਾਈਨ ਬਣ ਜਾਂਦਾ, ਹਨਾ, ਇਹ ਸ਼ੇਡ ਕਹਿੰਦੇ ਹੁੰਦੇ ਜਿਵੇਂ ਆਪਾਂ ਹੋਰ ਕਲਰ ਪਾ ਦਈਏ ਵਿੱਚ। ਤੇ ਦੂਜਾ ਆਪਾਂ ਨੂੰ ਜੇ ਹੁਣ ਆਪਾਂ ਨੂੰ ਕਨਫਿਊਜ਼ਨ ਆ ਥੋੜ੍ਹੀ ਜਿਹੀ ਵੀ ਇੱਕ ਕਲਰ ਆਪਣਾ ਜਚੂਗਾ ਜ਼ਿਆਦਾ ਕਿ ਨਹੀਂ, ਵੀ ਕਿਹੜਾ ਆਪਾਂ ਜ਼ਿਆਦਾ ਕਰਨਾ ਚਾਹੁੰਦੇ ਆ, ਹਨਾ, ਤੇ ਉਹ ਕਲਰ ਆਪਣੇ ਸੂਟ ਤੇ ਘੱਟ ਜਾ ਰਿਹਾ, ਤਾਂ ਦੋ ਕਲਰਾਂ ਨਾਲ ਦੇਖੋ ਜਿਵੇਂ ਆਪਣੇ ਹੁਣ ਦੋਨੇ ਕਲਰ ਹੀ ਸੂਟ ਤੇ ਬਹੁਤ ਜੱਚ ਰਹੇ ਆ। ਇਹਨਾਂ ਦੇ ਹੁਣ ਆਪਾਂ ਦੋਨਾਂ ਚੋਂ ਜਿਵੇਂ ਦਾ ਮਰਜ਼ੀ ਆਪਾਂ ਦੁਪੱਟਾ ਤਿਆਰ ਕਰਾ ਲਈਏ ਤੇ ਜਿਵੇਂ ਮਰਜ਼ੀ ਆਪਾਂ ਇਹਦੇ ਤੇ ਜਿਹੜਾ ਲੇਸ ਵਗੈਰਾ ਲਾ ਲਈਏ, ਠੀਕ ਹੈ ਜੀ। ਆਹ ਦੇਖੋ, ਆਹ ਧਾਗਾ ਆਪਾਂ ਵਾਹਵਾ ਵੱਡਾ ਪਾਇਆ, ਇਹ ਵੱਡਾ ਹੀ ਪਾਉਣਾ ਪਊਗਾ ਕਿਉਂਕਿ ਧਾਗੇ ਵਾਹਵਾ ਲੱਗ ਜਾਂਦੇ ਇਹਦੇ ਤੇ, ਹਨਾ। ਸਿੰਪਲ ਆਪਾਂ ਦੋ ਪਹਿਲਾਂ BullionStitch ਚੱਕ ਲਾਂਗੇ ਐਵੇਂ।
ਬਸ ਜਲਦੀ ਜਲਦੀ ਬਣਾ ਕੇ ਦਿਖਾ ਦੂੰਗੀ ਮੈਂ ਫੁੱਲ, ਕਿਉਂਕਿ ਡਿਟੇਲ ਆਪਾਂ ਪਹਿਲਾਂ ਵੀ ਦੱਸੀ ਹੈ ਹਨਾ, ਤੁਸੀਂ ਉੱਥੇ ਜਾ ਕੇ ਦੇਖ ਲਿਓ, ਨਹੀਂ ਮੈਨੂੰ ਕਮੈਂਟ 'ਚ ਪੁੱਛ ਲਿਓ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਬਣਾ ਦਾਂਗੇ ਫਿਰ ਹਨਾ, ਐਡੀ ਵੀ ਕੋਈ ਗੱਲ ਨਹੀਂ। ਆ ਦੇਖੋ ਜੀ, ਐ ਇੱਥੇ ਇਹਨੂੰ ਫੜ ਲਿਆ, ਠੀਕ ਹੈ, ਐ ਇਹਨੂੰ ਨਾਲ ਲਾਤਾ। ਜਿਹੜਾ ਨੀਚੇ ਆਪਾਂ ਧਾਗਾ ਲੈ ਕੇ ਜਾਣਾ ਨਾ, ਨੀਚੋਂ ਫਿਰ ਕੱਢਣ ਵੇਲੇ ਉਹ ਨਾ ਬਾਹਲਾ ਕੱਸਿਓ, ਫਿਰ ਕੱਪੜਾ ਨਾ ਥੱਲੇ ਇਕੱਠਾ ਹੋਣ ਲੱਗ ਜਾਂਦਾ। ਨਾਰਮਲ ਜਿਹਾ ਰੱਖਿਓ, ਉੱਤੋਂ ਆਪਾਂ ਕੱਸ ਕੇ ਵਧੀਆ ਇਹਨੂੰ ਫਿਨਿਸ਼ਿੰਗ ਨਾਲ ਬਣਾ ਲਿਆ, ਉੱਤੋਂ ਉੱਥੋਂ ਆਪਾਂ ਥੋੜ੍ਹਾ ਜਿਹਾ ਠੀਕ ਜਿਹਾ ਰੱਖਿਓ, ਠੀਕ ਹੈ। ਫਿਰ ਇਹਦੇ ਨਾਲੋਂ ਤੋਪਾ ਚੱਕ ਲਿਆ, ਐਂ ਕਹਿੰਦੀ ਹਾਂ ਮੈਂ ਇੱਥੋਂ ਵੀ ਇੱਥੋਂ ਐਂ ਨਾਰਮਲ ਜਿਹਾ ਰੱਖਿਓ, ਬਾਹਲਾ ਨਾ ਕੱਸਿਓ, ਕਿਉਂਕਿ ਪਸ਼ਮੀਨਾ ਨਾ ਇਹ ਫਿਰ ਥੋੜ੍ਹਾ ਜਿਹਾ ਕੱਸ ਜ਼ਿਆਦਾ ਪੈ ਜਾਂਦਾ ਹੁੰਦਾ, ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਰੱਖਿਓ। ਬਸ ਨੀਚੇ ਜਾਣ ਵੇਲੇ, ਉੱਪਰੋਂ ਤਾਂ ਸੇਮ ਹੀ ਰਹੂਗਾ ਪ੍ਰੋਸੈਸ, ਦਿਖੀ ਜਾਂਦਾ ਹਨਾ। ਹਾਂ, ਪਤਾ ਲਾਈਵ ਵੀਡੀਓ 'ਚ ਨਾ ਮੈਂ ਤਾਂ ਹੀ ਲਾਈਵ ਵੀਡੀਓ ਜ਼ਿਆਦਾ ਬਣਾਉਣੀ ਰਹਿਣੀ, ਐਂ ਫਾਇਦਾ ਹੁੰਦਾ ਵੀ ਆਪਾਂ ਨੂੰ ਨਾ ਪਤਾ ਲੱਗ ਜਾਂਦਾ ਹਨਾ, ਆਪਾਂ ਪੁੱਛ ਵੀ ਲੈਂਦੇ ਹਾਂ ਨਾਲ ਦੀ ਨਾਲ ਵੀ ਤੁਹਾਨੂੰ ਦਿਖ ਰਿਹਾ ਪ੍ਰੋਪਰ ਸਾਰਿਆਂ ਨੂੰ। ਆਹ ਦੇਖੋ ਜੀ, ਇੱਥੇ ਆਪਾਂ ਐਂ ਸੂਈ ਰੱਖ ਲਿਆ ਕਰੋ ਐਵੇਂ, ਠੀਕ ਹੈ। ਸੂਈ ਰੱਖ ਕੇ ਇਹਨੂੰ ਐਂ ਖਿੱਚ ਕੇ ਨਾਲ ਲਾਤਾ, ਨੋਰਮਲ ਜਿਹਾ ਇਹਨੂੰ ਆਪਾਂ ਖਿੱਚ ਲਿਆ ਵਧੀਆ, ਜਿੱਥੋਂ ਤੱਕ ਇਹ ਖਿੱਚਿਆ ਜਾਣਾ ਸੀ। ਦੇਖੋ ਜੇ ਇਹ ਤੋਪੇ ਜੇ ਆਪਾਂ ਥੋੜ੍ਹੇ ਜਿਹੇ ਵੱਧ ਭਰਦੇ ਹਾਂ ਫਿਰ ਵਧੀਆ ਖਿੱਚਿਆ ਜਾਂਦਾ। ਐਂ ਮਤਲਬ ਇਹ ਆਪਣਾ ਥੋੜ੍ਹਾ ਜਿਹਾ ਫਲੱਫੀ ਜਿਹਾ ਹੀ ਚਾਹੀਦਾ ਹੁੰਦਾ, ਬਾਹਲੀਆਂ ਆਹ ਵੀ ਨਹੀਂ ਕਰਨੀਆਂ ਹੁੰਦੀਆਂ ਆਪਾਂ, ਐਵੇਂ ਜਿਹੀ ਚਾਹੀਦਾ ਹੁੰਦਾ ਆਪਾਂ ਨੂੰ, ਠੀਕ ਹੈ। ਹਾਂਜੀ, ਹੁਣ ਜਿਵੇਂ ਇੱਥੋਂ ਆਪਾਂ ਇੱਕ ਸਾਈਡ ਤੋਂ ਸੂਈ ਕੱਢੀ ਆ, ਇੱਥੇ ਆਪਾਂ ਮਿਲਾ ਚਾਰ ਜਾਂ ਪੰਜ ਲਾਏ ਆ, ਗਿਣੇ ਨਹੀਂ ਹੈਗੇ, ਉੱਦਾਂ ਕਵਰ ਹੋਣ 'ਚ ਹੀ ਪਤਾ ਲੱਗ ਜਾਊਗਾ, ਕਿਉਂਕਿ ਹੁਣ ਹੱਥ ਨਾਲ ਜਦੋਂ ਬਸ ਕਵਰ ਹੋਈ ਜਾਣਗੇ ਉਵੇਂ ਉਵੇਂ ਪਤਾ ਲੱਗੀ ਜਾਊਗਾ ਹਨਾ। ਆਹ ਦੇਖੋ, ਇੱਥੋਂ ਸੂਈ ਆਪਾਂ ਐਂ ਚੱਕੀ ਹੈ ਟੇਢੇ ਲੋਟ, ਉੱਥੋਂ ਉਹਦੇ ਵਿਚਾਲੋਂ ਚੱਕੀ ਹੈ। ਇਹਨੂੰ ਆਪਾਂ ਇੱਕ ਕਲਰ ਨਾਲ ਜਿਹੜਾ ਕਵਰ ਕਰਕੇ ਫਿਰ ਆਪਾਂ ਕੀ ਕੀਤਾ, ਫਿਰ ਆਪਾਂ ਦੂਜੇ ਕਲਰ ਦਾ ਜਿਹੜਾ ਕੰਟਰਾਸਟ ਕੀਤਾ ਗਾ। ਜਿੱਡਾ ਕੁ ਤੋਪਾ ਚੱਕਿਆ ਉਨੇ ਕੁ ਆਪਾਂ ਸਟੈਪ ਜੇ ਚੱਕ ਲਾਂਗੇ, ਥੋੜ੍ਹਾ ਜਿਹਾ ਜ਼ਿਆਦਾ ਚੱਕ ਲਿਆ ਕਰੋ, ਨੋਰਮਲ ਜੇ ਦੇਖ ਕੇ ਚੱਕ ਲਿਆ ਕਰੋ ਵੀ ਇੰਨੇ ਕੁ ਤੋਪੇ ਲੱਗਣੇ ਆ, ਕਿਉਂਕਿ ਜੇ ਆਪਾਂ ਗਿਣ ਕੇ ਚੱਕਾਂਗੇ ਤਾਂ ਗਿਣ ਕੇ ਤਾਂ ਐਂ ਆਪਾਂ ਕਈ ਵਾਰ ਇੱਕ ਅੱਧਾ ਤੋਪਾ ਵੱਡਾ ਛੋਟਾ ਕਰ ਦਿੰਦੇ ਹਾਂ ਐਂਡ 'ਤੇ ਹਨਾ, ਆਪਾਂ ਜ਼ਿਆਦਾ ਨਹੀਂ ਲਾਉਣੇ ਹੁੰਦੇ ਤੋਪੇ, ਤਾਂ ਗਿਣ ਕੇ ਵੀ ਫਿਰ ਉਹ ਹੋ ਜਾਂਦਾ ਗਾ। ਤੇ ਫਿਰ ਅੰਦਾਜ਼ੇ ਜਿਹੇ ਨਾਲ ਚੱਕ ਲਿਆ ਕਰੋ, ਜੇ ਇੱਕੋ ਜਿੱਕੇ ਜੇ ਤੋਪੇ ਲਾਉਂਗੇ ਫਿਰ ਭਾਵੇਂ ਗਿਣ ਕੇ ਚੱਕ ਲਿਆ ਕਰੋ, ਠੀਕ ਹੈ। ਆਹ ਦੇਖੋ, ਪ੍ਰੋਪਰ ਇਹਨੂੰ ਨਾਲ ਐ ਖਿੱਚ ਕੇ ਆਪਾਂ ਗਲਾਈ ਵਿੱਚ ਕਰਤਾ, ਠੀਕ ਹੈ। ਇੱਥੇ ਥੱਲੇ ਆਪਾਂ ਸੂਈ ਕੱਢਤੀ। ਆਹ ਕਸਣ ਦਾ ਮੈਂ ਥੱਲੋਂ ਕਹਿੰਦੀ ਆ ਵੀ ਨੀਚੇ ਤੋਂ ਆਪਾਂ ਜਿਵੇਂ ਹੁਣ ਦੁਬਾਰੇ ਧਾਗਾ ਕੱਢਾਂਗੇ ਨਾ, ਉਦੋਂ ਵੀ ਬਾਹਲਾ ਨਾ ਹੱਥ ਟਾਈਟ ਰੱਖਿਆ ਕਰੋ ਥੋੜ੍ਹਾ ਜਿਹਾ। ਹੁਣ ਇੱਥੋਂ ਦੇਖੋ, ਫੇਰ ਆਪਾਂ ਇਹਦੇ ਅੱਧ ਚੋਂ ਕੱਢ ਲਈ ਸੂਈ, ਠੀਕ ਹੈ।
ਇਹ ਡਿਟੇਲ ਆਪਾਂ ਪੂਰੀ ਚੰਗੀ ਤਰ੍ਹਾਂ ਦੱਸੀ ਹੋਈ ਆ, ਉਧਰ ਵੀ ਦੇਖ ਲਿਓ ਤੇ ਇੱਧਰ ਵੀ ਦੇਖ ਲਿਓ। ਇੱਕ ਮਿੰਟ ਕੈਮਰਾ ਸੈੱਟ ਕਰ ਲਈਏ। ਆਹ ਦੇਖੋ, ਐ ਕੋਸ਼ਿਸ਼ ਕਰਾਂਗੇ ਆਪਾਂ ਲਾਈਵ ਵੀਡੀਓ ਵੀ ਹੋਰ ਲੈ ਆਈਏ ਕੋਈ। ਸਟਿਚਿੰਗ ਦੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਨਾ ਕਮੀਜ਼ ਕਟਿੰਗ ਦੀ ਵੀਡੀਓ ਪਾਤੀ, ਬਿਲਕੁਲ ਨਿਸ਼ਾਨੀਆਂ ਨਿਸ਼ੂਨੀਆਂ ਲਾਉਣੀਆਂ ਫਿਟਿੰਗ ਦੀਆਂ ਹਨਾ, ਸਾਰਾ ਕੁਛ ਉਹ ਤੁਸੀਂ ਦੇਖ ਲਿਓ, ਬਿਲਕੁਲ ਸਿੰਪਲ ਤਰੀਕਾ, ਜਮਾਂ ਸੌਖਾ। ਆ ਦੇਖੋ, ਐਂ ਜਿਹੜਾ ਇਹਨੂੰ ਇੱਕੋ ਜਿਹਾ ਮੈਂ ਸੂਈ ਨਾਲ ਆ ਜਿਹੜਾ ਸੈੱਟ ਕਰ ਲਿਆ, ਠੀਕ ਹੈ, ਐਵੇਂ, ਠੀਕ ਹੈ ਜੀ। ਦੇਖੋ, ਫੇਰ ਇੱਥੋਂ ਚੱਕ ਲਿਆ, ਸੇਮ ਪ੍ਰੋਸੈਸ, ਜਿਵੇਂ ਆਹ ਤੋਪਾ ਆਪਣਾ ਥੋੜ੍ਹਾ ਜਿਹਾ ਛੋਟਾ ਹੀ ਆ, ਤਾਂ ਇਹਦੇ 'ਤੇ ਥੋੜ੍ਹੀਆਂ ਜਿਹੀਆਂ ਆਪਾਂ ਕੁੰਡੀਆਂ ਜਿਹੀਆਂ ਜਿਹੜੀਆਂ ਆਹ ਬਲੇਵੇਂ ਜੇ ਥੋੜ੍ਹੇ ਜਿਹੇ ਘੱਟ ਖਵਾ ਦੇ, ਠੀਕ ਹੈ। ਜੇ ਥੋੜ੍ਹਾ ਜਿਹਾ ਤੋਪਾ ਆਪਣਾ ਵੱਡਾ ਗਾ ਤਾਂ ਉਹਦੇ ਤੋਂ ਥੋੜ੍ਹੇ ਜਿਹੇ ਆਪਾਂ ਜ਼ਿਆਦਾ ਕਰ ਦਾਂਗੇ। ਪ੍ਰੈਕਟਿਸ ਨਾਲ ਆ ਜਾਊਗਾ, ਤੇ ਪ੍ਰੈਕਟਿਸ ਕਰੀ ਜਾਇਆ ਕਰੋ, ਮੱਥਾ ਮਾਰੀ ਜਾਇਆ ਕਰੋ, ਠੀਕ ਹੈ, ਸਾਰੇ ਜਾਣੇ, ਫਿਰ ਆ ਜਾਊਗਾ। ਐਕਸਟਰਾ ਕੱਪੜਿਆਂ 'ਤੇ ਬਣਾ ਬਣਾ ਦੇਖਿਆ ਕਰੋ, ਠੀਕ ਹੈ। ਫੋਨ 'ਚ ਹੀ ਵੱਜਿਆ ਸੀ ਹੱਥ। ਆ ਦੇਖੋ, ਫਿਰ ਇੱਥੋਂ ਆਪਾਂ ਇੱਕ ਤੋਪਾ ਚੱਕਾਂਗੇ, ਇੱਥੋਂ ਆਪਾਂ ਦੂਜੂ ਗੋਲ ਸ਼ੇਪ 'ਚ ਬੰਦ ਨਹੀਂ ਕਰਾਂਗੇ ਇਹਨੂੰ, ਕਿਉਂਕਿ ਆਪਾਂ ਅੱਗੇ ਹੋਰ ਫੁੱਲ ਇਹਦੇ 'ਤੇ ਕਰਨਾ ਗਾ। ਜੇ ਆਪਾਂ ਉਵੇਂ ਗਲੋ ਜਿਹੜਾ ਲਾਸਟ ਤੋਂ ਆਪਾਂ ਗੋਲਾਈ 'ਚ ਕੱਢਣਾ ਤਾਂ ਉਵੇਂ ਵੀ ਕੱਢ ਸਕਦੇ ਹਾਂ, ਦੁਬਾਰੇ ਤੋਂ ਸਾਰਾ ਸ਼ੁਰੂ ਕਰ ਸਕਦੇ ਹਾਂ, ਬਟ ਮੈਂ ਤਾਂ ਨਹੀਂ ਉਵੇਂ ਕੀਤਾ। ਉਹ ਦੇਖੋ ਆਪਦੇ ਅਕੋਰਡਿੰਗ ਹੀ ਹੁੰਦਾ ਆਪਣਾ, ਉਹ ਜਿਵੇਂ ਆਪਾਂ ਨੂੰ ਵਧੀਆ ਲੱਗਦਾ, ਸੈੱਟ ਲੱਗਦਾ ਹਨਾ, ਉਵੇਂ ਕਰ ਲਿਆ ਕਰੋ। ਕਈ ਉਵੇਂ ਵੀ ਕਰ ਲੈਂਦੇ, ਕਈ ਐਂ ਵੀ ਕਰ ਲੈਂਦੇ, ਦੋਨੇ ਤਰੀਕੇ ਵਰਤ ਲੈਂਦੇ ਆ ਸਾਰੇ ਜਾਣੇ।
ਆਹ ਦੇਖੋ, ਠੀਕ ਹੈ। ਹੁਣ ਆਪਣੇ ਤੋਪੇ ਨੇ ਇਹਨੂੰ ਸਹੀ ਪੋਜੀਸ਼ਨ 'ਚ ਜਿਹੜਾ ਫਿਕਸ ਕਰਨਾ, ਠੀਕ ਹੈ। ਆਹ ਤੋਪਾ ਜਿਹੜਾ ਆਪਾਂ ਲਾਵਾਂਗੇ ਨਾ ਆਹ ਵਾਲਾ, ਆਹ ਦੇਖੋ ਇੱਥੇ ਨਾਲ ਜਿਹਦੇ ਮੈਂ ਤੋਪਾ ਲਾਤਾ, ਇਹਨੇ ਆਪਣੇ ਨੇ ਸਹੀ ਫਿਕਸ ਕਰਨਾ। ਇੱਥੋਂ ਫਿਰ ਆਪਾਂ ਇੱਧਰੋਂ ਹੀ ਚੱਕ ਲਿਆ, ਕਿਉਂਕਿ ਆਪਾਂ ਇਹਨੂੰ ਬੰਦ ਨਹੀਂ ਕਰਨਾ, ਆਪਾਂ ਪਿੰਕ ਵਾਲਾ ਚੱਲਣਾ। ਜੇ ਬੰਦ ਜੇ ਤੁਸੀਂ ਇੱਥੋਂ ਹੀ ਖਤਮ ਕਰਨਾ ਤਾਂ ਇਹਦੇ ਵਿੱਚੋਂ ਚੱਕ ਲਓ, ਇੱਧਰੋਂ ਇਹਦੇ ਇੱਥੋਂ ਚੱਕ ਕੇ ਇਹਦੇ ਵਿੱਚ ਦੀ ਕੱਢ ਦਿਓ, ਜਾਂ ਇੱਧਰੋਂ ਚੱਕ ਕੇ ਇੱਥੋਂ ਆਏ ਹਨਾ, ਇਹਦੇ ਆਹ ਆਪਣਾ ਜਿਹੜਾ ਪਹਿਲਾਂ ਸੀ ਇਹਦੇ ਵਿੱਚ ਦੀ ਆਏ ਹਨਾ ਸੂਈ ਲੰਘਾ ਦਿਓ। ਉਹ ਆਪਣਾ ਆਪ ਦਾ ਉਹ ਹੁੰਦਾ ਗਾ, ਜਿਵੇਂ ਦੀ ਆਪਾਂ ਫਲਾਵਰ ਦੀ ਸ਼ੇਪ ਚਾਹੁੰਦੇ ਹਾਂ ਉਹਦੇ ਨਾਲ ਜ਼ਿਆਦਾ ਰਾਊਂਡ ਜਿਹਾ ਬਣ ਜਾਂਦਾ ਫੁੱਲ। ਬਾਕੀ ਕਈ ਜਾਣੇ ਆਹ ਤਰੀਕਾ ਵਰਤ ਲੈਂਦੇ ਆ, ਕਈ ਜਾਣੇ ਉਹ, ਮੈਂ ਵੀ ਦੋਨੇ ਤਰੀਕੇ ਵਰਤ ਦਿੰਦੀ ਹੁੰਦੀ ਹਾਂ, ਜਿੱਥੇ ਜਿਹੜਾ ਜੀਅ ਕਰੇ, ਜਿੱਥੇ ਜਿਹੜਾ ਐਂ ਜੇ ਲੱਗੇ ਵੀ ਆਹ ਸਹੀ ਰਹੂਗਾ ਹਨਾ, ਉਹੀ ਆਪਾਂ ਵਰਤ ਦਿੰਦੇ ਹੁੰਦੇ ਹਾਂ। ਤੋਪਾ ਵੀ ਵੱਡਾ ਆਪਣਾ ਧਾਗਾ ਪੂਰਾ ਹਜੇ ਤਾਂ। ਗੁੱਟੀਆਂ ਗੱਟੀਆਂ ਇਹਦੇ ਲਈ ਨਾ ਖੁੱਲੀਆਂ ਲੈ ਕੇ ਬੈਠਿਆ ਕਰੋ ਜਦੋਂ ਵੀ ਸਾਰੇ ਕੰਮ ਕਰਦੇ ਆ, ਕਿਉਂਕਿ ਮੈਂ ਤਾਂ ਦੱਸਦੀ ਹਾਂ ਨਾ ਵੀ ਇਹਦੇ 'ਚ ਧਾਗਾ ਬਹੁਤ ਲੱਗਦਾ ਹਨਾ, ਕਈ ਵਾਰ ਸੇਮ ਮਿਲਦੀ ਵੀ ਨਹੀਂ। ਤੇ ਆਹ ਆਪਣਾ ਜਿਹੜੀ ਪਰਚੀ ਜਿਹੀ ਹੁੰਦੀ ਹੈ ਇਹਦੇ 'ਤੇ ਨੰਬਰ ਨੰਬਰ ਜਿਹੇ ਲਿਖੇ ਹੁੰਦੇ ਆ, ਇਹ ਮਾੜੀ ਜਿਹੀ ਉਹ ਨਾ ਕਰਿਆ ਕਰੋ, ਪੱਟਿਆ ਨਾ ਕਰੋ ਇਹਨੂੰ, ਜੇ ਧਾਗਾ ਧੂਗਾ ਘੱਟ ਜੇ ਨਾ ਫਿਰ ਉਵੇਂ ਮਿਲ ਜਾਂਦਾ। ਠੀਕ ਹੈ ਜੀ। ਸਿੰਪਲ ਆਪਾਂ ਨਾਲ ਦੀ ਜਿਹੜੀ ਉਹ ਸੂਈ ਕੱਢੀ, ਹੁਣ ਆਪਾਂ ਪਿੰਕ ਥਰੈਡ ਆ ਜਿਹੜਾ ਪਾ ਲਈਏ, ਇਹਦੇ ਥੱਲੇ ਆਪਾਂ ਥਰੈਡ ਆਹ ਕਰਕੇ ਗੰਢ ਪਾ ਕੇ ਇਹਨੂੰ ਕੱਟ ਆਈਏ, ਠੀਕ ਹੈ, ਐਵੇਂ। ਹਾਂਜੀ, ਹੁਣ ਜਿਹੜਾ ਆਪਾਂ ਵੱਡਾ ਸਾਰਾ ਧਾਗਾ ਜਿਹੜਾ ਉਹ ਪਾ ਲਿਆ ਪਿੰਕ ਵਾਲਾ, ਇੱਕ ਸਾਈਡ ਤੋਂ ਆਪਾਂ ਕਿਤੋਂ ਵੀ ਬਣਾਉਣ ਇਹਨੂੰ ਲੱਗ ਜਾਂਗੇ, ਜਿਵੇਂ ਇੱਥੋਂ ਲੱਗ ਜਾਂਗੇ ਆਪਾਂ, ਇੱਥੋਂ ਤੋਂ ਆਪਾਂ ਚੱਕ ਲਾਂਗੇ ਐਂ, ਥੋੜ੍ਹਾ ਜਿਹਾ ਦੂਰ ਤੋਂ ਹੀ ਚੱਕਾਂਗੇ, ਇਹਦੇ ਉੱਪਰ ਜਿਵੇਂ ਰਹਿਣਾ ਵਾਲਾ ਇਹ ਤੋਂ ਫਿਰ, ਠੀਕ ਹੈ ਜੀ। ਇੱਕ ਮਿੰਟ ਫੋਨ ਸੈੱਟ ਕਰ ਲਾਂਗੇ ਐਵੇਂ। ਇੱਥੇ ਜਿਹੜੇ ਤੋਪੇ ਆਪਾਂ ਆਹ ਦੇਖੋ ਇੱਥੋਂ ਐਂ ਟੇਢੇ ਲੋਟ ਚੱਕਿਆ ਗਿਆ ਨਾ, ਵੱਡੇ ਵੱਡੇ ਤੋਪੇ ਚੱਕੇ ਆਪਾਂ, ਜਿਵੇਂ ਪੱਤੀ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਹਨਾ। ਬਸ ਹੁਣ ਆਪਾਂ ਫੁੱਲ ਹੀ ਬਣਾਵਾਂਗੇ ਇਕੱਲਾ। ਇਹਦੇ ਬਸ ਸਾਰੇ ਦੇ ਮੈਂ ਪੰਜ ਜਾਂ ਛੇ ਲਾਏ ਆ ਪਿੰਕ ਜਿਹੇ ਵਾਲੇ ਹਨਾ, ਪੰਜ ਜਾਂ ਛੇ ਬੁਲੀਅਨ ਜਿਹੇ ਬਣਾ ਕੇ ਲਾਏ ਆ, ਫੁੱਲ ਜਿਹਾ ਬਣਾਇਆ ਉਹਨਾਂ ਨੂੰ ਆਪਾਂ। ਆਹ ਦੇਖੋ ਇੱਥੋਂ ਐਂ ਫੜ ਕੇ ਰੱਖ ਲਓ ਇਹਨੂੰ ਚੰਗੀ ਤਰ੍ਹਾਂ, ਠੀਕ ਹੈ। ਇਹ ਨਿਕਲ ਜਾਂਦਾ ਆਸਾਨੀ ਨਾਲ, ਇਹ ਤਾਂ ਕੋਈ ਔਖਾ ਨਹੀਂ ਹੈਗਾ, ਪ੍ਰੈਕਟਿਸ ਕਰਦੇ ਰਹੋ ਬਸ ਥੋੜ੍ਹੀ ਜਿਹੀ, ਜਦੋਂ ਪ੍ਰੈਕਟਿਸ ਹੋ ਗਈ ਨਾ ਫਿਰ ਇਹ ਸਹੀ ਹੋਣ ਲੱਗ ਜਾਂਦਾ ਆਪਣੇ ਆਪ ਹੀ।
ਠੀਕ ਹੈ ਜੀ। ਆਹ ਦੇਖੋ, ਇਹ ਵੀ ਆਪਣਾ ਬਣ ਗਿਆ ਇਸ ਤਰ੍ਹਾਂ। ਇੱਕ ਮਿੰਟ, ਇਹਨੂੰ ਸੈੱਟ ਕਰਦੀ ਸਮਾਰ ਕੇ। ਇੱਥੇ ਆਪਾਂ ਨੀਡਲ ਆ ਜਿਹੜੀ ਕੱਢਤੀ, ਬਸ ਉਹਦੇ ਨਾਲ ਜੀ ਨੀਡਲ ਆਪਾਂ ਕੱਢਣੀ ਹੁੰਦੀ ਹੈ ਐਵੇਂ। ਹੁਣ ਫੇਰ ਦੇਖੋ, ਇਹਦੇ ਐਂ ਅੱਧ ਜਿਹੇ 'ਚ ਚੱਕ ਲਿਆ ਆਪਾਂ ਫਿਰ। ਬਸ ਇੰਨੀ ਕੁ ਸਪੇਸ ਆਪਾਂ ਛੱਡੀ ਹੈ, ਕਿਉਂਕਿ ਇੰਨੀ ਕੁ ਤਾਂ ਆਪਣੇ ਉਹਦੇ ਨਾਲ ਫੁੱਲ ਨਾਲ ਜਿਹੜੀ ਕਵਰ ਹੋ ਜੂਗੀ। ਜ਼ਿਆਦਾ ਵੀ ਨਹੀਂ ਛੱਡਣੀ ਤੇ ਬਾਹਲਾ ਨਾਲ ਜੇ ਵੀ ਨਾ ਬਣਾਇਆ ਕਰੋ। ਬਾਕੀ ਊਂ ਬਣ ਇਹ ਦੋਨੇ ਤਰੀਕੇ ਨਾਲ ਹੀ ਜਾਂਦੇ ਆ, ਜ਼ਿਆਦਾ ਨਾਲ ਜੇ ਵੀ ਬਣਾ ਲੈਂਦਾ ਕੋਈ, ਕੋਈ ਨੋਰਮਲ ਜਿਹਾ ਵੀ ਬਣਾ ਲੈਂਦਾ। ਇਹੀ ਫੁੱਲ ਕਈ ਪ੍ਰਕਾਰ ਦੀ ਸ਼ੇਪ ਨਾਲ ਬਣੇ ਹੋਏ ਪਏ ਹੈਗੇ, ਹਰੇ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨਾਂ ਤੇ ਵੱਖ-ਵੱਖ ਤਰੀਕੇ ਨਾਲ ਬਣਾ ਰੱਖਿਆ, ਕਿਉਂਕਿ ਮੇਨ ਤਾਂ ਬਸ ਆਪਾਂ ਨੂੰ ਇੱਕ ਫੁੱਲ ਹੀ ਆਉਣਾ ਚਾਹੀਦਾ ਹੈਗਾ ਬਣਾਉਣਾ, ਤਰੀਕਾ ਆਉਣਾ ਚਾਹੀਦਾ। ਦੇਖੋ, ਫਿਰ ਇੱਥੋਂ ਜਿਹੜਾ ਆਪਾਂ ਉਵੇਂ ਜਿਹੜੀ ਸੂਈ ਆ ਜਿਹੜੀ ਆਪਣੀ ਚੱਕ ਲਈ, ਇੱਧਰੋਂ ਫਿਰ ਆਪਾਂ ਥੋੜ੍ਹੀ ਸਪੇਸ ਨਾਲ ਜਮਾਂ ਨਾਲ ਜੇ ਤੋਂ ਥੋੜ੍ਹਾ ਜਿਹਾ ਫਰਕ ਪਾ ਕੇ ਚੱਕ ਲਿਆ। ਜੇ ਬਸ ਐਂ ਚੱਕ ਲਓ ਨਾਲ ਤੋਂ, ਇਹਦਾ ਕੋਈ ਨਹੀਂ ਹੈਗਾ, ਬਸ ਤੁਸੀਂ ਤਰੀਕਾ ਦੇਖੀ ਜਾਓ ਐਵੇਂ। ਬਸ ਇਹ ਰਾਊਂਡ ਜੇ ਮਾਰ ਲਏ, ਜਿਵੇਂ ਹੁਣ ਆਪਾਂ ਸਟੈਪ ਆ ਜਿਹੜਾ ਛੋਟਾ ਜਿਹਾ ਚੱਕਿਆ ਸੀ ਥੋੜ੍ਹਾ ਜਿਹਾ, ਤਾਂ ਆਪਾਂ ਨੂੰ ਇਹਦੇ 'ਤੇ ਥੋੜ੍ਹਾ ਨਾ ਸਰ ਗਿਆ ਤੋਪਿਆਂ ਨਾਲ, ਹੈ ਨਾ। ਜੇ ਥੋੜ੍ਹਾ ਜਿਹਾ ਆਪਾਂ ਤੋਪਾ ਜਿਹੜਾ ਆਪਾਂ ਥੱਲੇ ਵਾਲਾ ਵੱਡਾ ਚੱਕਦੇ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਨਾ ਸਰਨਾ ਸੀ। ਠੀਕ ਹੈ ਜੀ। ਬਸ ਆਪਾਂ ਨਾਲ ਦੀ ਸੂਈ ਹੈ ਜਿਹੜੀ ਇਹਦੀ ਕੱਢਤੀ, ਸੂਈ ਦੇਖ ਕੇ ਜੇ ਕੱਢ ਲਿਆ ਕਰੋ ਅਕੋਰਡਿੰਗ ਆਪਦੇ ਵੀ ਕਿੱਥੇ ਜੇ ਸਹੀ ਆਉਂਦੀ ਹੈ ਨਾਲ ਜੇ। ਜਦੋਂ ਆਪਾਂ ਫੁੱਲ ਬਣਾਉਂਦੇ ਆ ਨਾ, ਆਪਣੇ ਆਪੇ ਪਤਾ ਲੱਗਣ ਲੱਗ ਜਾਂਦਾ। ਆਹ ਦੇਖੋ, ਫਿਰ ਇੰਨੀ ਕੁ ਮਾੜਾ ਜਿਹਾ ਜਮਾਂ ਹੀ ਮਾਈਨਰ ਜਿਹਾ ਨਾਲੋਂ ਜੇ ਆਪਾਂ ਚੱਕਿਆ ਜਿਹੜਾ, ਤਾਂ ਕਿ ਵੀ ਬਾਹਲਾ ਉਹਦੇ ਜਿਹੜਾ ਆਪਣਾ ਜਾਮਣੀ ਜਿਹੇ ਵਾਲਾ ਕਲਰ ਵਾਲਾ ਹੈ ਨਾ ਫੁੱਲ ਜਿਹਾ ਉਹਦੇ ਉੱਪਰ ਜੇ ਨਾ ਚੜ੍ਹੇ ਇਹ, ਵੀ ਉਹ ਵਿਚਾਲੇ ਜਿਹੜਾ ਆਪਣਾ ਅਲੱਗ ਤੋਂ ਉਹ ਚੀਜ਼ ਦਿਖੇ ਸ਼ੇਪ ਜਿਹੀ ਉਹਦੀ, ਜਿਵੇਂ ਵਿਚਾਲੇ ਵਿਚਾਲੇ ਰਾਊਂਡ ਰਾਊਂਡ ਆਪਣਾ ਉਹ ਪਰਪਲ ਜਿਹਾ ਫੁੱਲ ਆ ਗਿਆ, ਉਹ ਚੀਜ਼ ਬਸ ਤਾਂ। ਠੀਕ ਹੈ ਜੀ। ਐਂ ਬਹੁਤ ਸੌਖੇ ਢੰਗ ਨਾਲ ਆਪਾਂ ਦੱਸਿਆ ਹੈਗਾ, ਤੇ ਪਲੀਜ਼ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ।
ਇਹ 'ਤੇ ਜਦੋਂ ਥੋੜ੍ਹੀ ਜਿਹੀ ਪ੍ਰੈਕਟਿਸ ਹੋ ਗਈ ਨਾ, ਇਹ ਆਸਾਨੀ ਨਾਲ ਹੀ ਆਪਣੇ ਆਪ ਹੀ ਜਿਹੜੇ ਆਪਣੇ ਤੋਂ ਬਣਨ ਲੱਗ ਜਾਂਦੇ ਆ। ਬਸ ਐਵੇਂ ਐਵੇਂ। ਬਸ ਕਲਰ ਹਮੇਸ਼ਾ ਵਧੀਆ ਪਾਇਆ ਕਰੋ। ਰੰਗ ਪਾਉਣ ਵੇਲੇ ਸੂਟ 'ਤੇ ਨਾ ਘੱਟ ਤੋਂ ਘੱਟ ਦਸ ਵਾਰੀ ਸੋਚ ਲਿਆ ਕਰੋ, ਤਾਂ ਕਿ ਆਪਾਂ ਨੂੰ ਬਾਅਦ 'ਚ ਕੋਈ ਦਿੱਕਤ ਨਾ ਆਵੇ। ਇੱਕ ਮਿੰਟ, ਗੰਢ ਪੈ ਗਈ ਸੀ, ਬਚ ਗਿਆ। ਜੇ ਇਹਦੇ 'ਚ ਗੰਢ ਪੈ ਜਾਂਦੀ ਤਾਂ ਕਿ ਆਪਾਂ ਨੂੰ ਸਾਰਾ ਦੁਬਾਰਾ ਕਰਨਾ ਪੈਂਦਾ ਇੰਨਾ ਕੁ। ਊਂ ਇਹਦੇ 'ਚ ਗੰਢਾਂ ਵਗੈਰਾ ਨਹੀਂ ਪੈਂਦੀਆਂ ਜ਼ਿਆਦਾ, ਮੇਰੇ ਤੋਂ ਚੱਲ ਪੈ ਰਹੀਆਂ, ਮੇਰਾ ਹੱਥ ਥੋੜ੍ਹਾ ਜਿਹਾ ਨੀਵਾਂ ਰੱਖਿਆ ਹੋਇਆ ਨਾ। ਦੇਖੋ ਫਰੇਮ ਮੈਂ ਇਹਦੇ ਮਤਲਬ ਮੈਂ ਚੌਂਕੜੀ ਮਾਰ ਕੇ ਬੈਠੀ ਹਾਂ ਨਾ, ਤੇ ਉਸਦੇ ਉੱਪਰ ਹੀ ਆਪਣਾ ਜਿਹੜਾ ਫਰੇਮ ਆ ਮੈਂ ਨੀਚੇ ਰੱਖਿਆ ਹੋਇਆ ਹੈਗਾ। ਜਿਵੇਂ ਹੁਣ ਆਪਾਂ ਵਰਕ ਕਰਦੇ ਹਾਂ ਉਦੋਂ ਆਪਾਂ ਥੋੜ੍ਹਾ ਜਿਹਾ ਦੂਜੂ ਬੈਠ ਕੇ ਕਰਦੇ ਹਾਂ ਨਾ, ਫਿਰ ਨਹੀਂ ਦਿੱਕਤ ਆਉਂਦੀ। ਦੇਖੋ ਜਿਵੇਂ ਹੁਣ ਇੱਥੇ ਆਪਣੇ ਜਿਹੜਾ ਇੱਕ ਤੋਪਾ ਹੀ ਹੋਰ ਲੱਗਣਾ, ਇੱਕ ਆਹ ਵਾਲਾ, ਇੱਕ ਹੋਰ ਲੱਗਣਾ। ਆਹ ਦੇਖੋ ਕਿੱਡਾ ਧਾਗਾ ਪਾਇਆ ਸੀ ਆਪਾਂ, ਇਹ ਵੀ ਆਪਣਾ ਪੂਰਾ ਨਹੀਂ ਹੋਣਾ, ਧਾਗਾ ਸ਼ਾਇਦ ਆਪਾਂ ਨੂੰ ਹੋਰ ਪਾਉਣਾ ਪੈਣਾ। ਆਹ ਦੇਖੋ ਐਂ ਆਪਾਂ ਜਿਹੜਾ ਇਹਨੂੰ ਕੱਸ ਕੇ ਨਾਲ ਲਾ ਤਾ। ਇੱਥੇ ਜਿਹੜੀ ਆਪਾਂ ਸੂਈ ਆਪਣੀ ਇੱਕ ਸਾਈਡ ਤੇ ਧਾਗਾ ਜਿਹੜਾ ਕੱਢਤਾ। ਹੁਣ ਦੇਖੋ ਇਧਰੋਂ ਆਪਾਂ ਧਾਗਾ ਸੇਮ ਤਰੀਕੇ ਨਾਲ ਹੀ ਚੱਕ ਲਿਆ, ਇੱਥੋਂ ਆਪਾਂ ਇਹਦੇ ਵਿੱਚੋਂ ਧਾਗਾ ਲੈਣਾ। ਜੇ ਆਪਣਾ ਧਾਗਾ ਪੂਰਾ ਆ ਜੇ ਤਾਂ ਦੇਖਦੇ ਹਾਂ, ਚਲੋ ਨਹੀਂ ਆਉਣਾ ਨਹੀਂ, ਛੋਟਾ ਰਹੂਗਾ। ਆਪਾਂ ਧਾਗਾ ਥੋੜ੍ਹਾ ਜਿਹਾ ਪਾ ਲਈਏ। ਹਾਂਜੀ, ਹੁਣ ਆਪਾਂ ਨੀਡਲ ਚੇਂਜ ਕੀਤੀ ਥੋੜ੍ਹਾ ਜਿਹਾ, ਆਪਾਂ ਦੇਖਦੇ ਹਾਂ ਫਿਰ। ਆਹ ਦੇਖੋ ਜਿਵੇਂ ਹੁਣ ਆਹ ਵਾਲਾ ਗਾ ਜਿਹੜਾ ਆਹ ਆਪਣਾ ਪਹਿਲਾ ਤੁੱਪਾ ਸੀ, ਸਾਰਿਆਂ ਨੂੰ ਧਿਆਨ ਨਾਲ ਯਾਦ ਆ ਸਾਰਿਆਂ ਨੂੰ, ਆਹ ਪਹਿਲਾ ਸੀ ਆਪਣਾ, ਮਤਲਬ ਪਹਿਲਾਂ ਆਏ ਪਹਿਲਾਂ ਨਹੀਂ, ਊਂ ਪਹਿਲਾਂ ਜਦੋਂ ਆਪਾਂ ਆਹ ਲੱਗੇ ਸੀ ਨਾ ਬਣਾਉਣ ਹੈ ਨਾ, ਆਹ ਜਿਹੜੀ ਆਪਾਂ ਪਿੰਕ ਵਾਲੀ ਸ਼ੇਪ ਦੇਣ ਲੱਗੇ ਸੀ ਉਦੋਂ ਇਹ ਪਹਿਲਾ ਤੋਪਾ ਸੀ। ਐਂ ਆਪਾਂ ਜਿਹੜੀ ਸੂਈ ਆ ਇਹਦੇ ਵਿੱਚ ਦੀ ਕੱਢ ਲਈ ਤੇ ਇੱਥੋਂ ਆਪਾਂ ਸੇਮ ਤਰੀਕੇ ਨਾਲ ਹੀ ਚੱਕਣਾ ਹੈ, ਠੀਕ ਹੈ ਜੀ। ਐਵੇਂ ਇੱਕ ਮਿੰਟ ਦੇਖ ਕੇ ਜੀ ਕੱਢ ਲਈਏ। ਮਤਲਬ ਆਪਣਾ ਦੂਜਾ ਤੋਪਾ ਵੀ ਕੋਈ ਵਿੱਚ ਨਹੀਂ ਆਉਣਾ ਚਾਹੀਦਾ ਇਹਦੇ। ਇੱਥੇ ਆਪਾਂ ਨੂੰ ਆਇਆ ਸੂਈ ਹੈ ਜਿਹੜੀ, ਸੂਈ ਮੈਂ ਥੋੜ੍ਹੀ ਛੋਟੀ ਉਹ ਕੀਤੀ ਹੈ, ਮੈਂ ਕਿਹਾ ਹੁਣ ਇੰਨੇ ਕੁ ਲਈ ਧਾਗਾ ਫਿਰ ਮੈਨੂੰ ਕੱਟਣਾ ਪੈਣਾ ਸੀ। ਇਹਦਾ ਜਿਹੜਾ ਨਖਾਰਾ ਇਹ ਬਹੁਤ ਮੋਟਾ ਗਾ ਸੂਈ ਦਾ, ਖੱਦਰ ਕੇਸਮੈਂਟ ਵਾਲੀ ਹੈ ਇਹ। ਇਹਦੇ ਨਾਲ ਆਸਾਨੀ ਨਾਲ ਨਹੀਂ ਨਿਕਲਦਾ ਤੋਪਾ, ਬਟ ਆਪਾਂ ਚਲੋ ਕੋਈ ਨਾ ਕੋਈ ਕਰਾਂਗੇ ਹੱਲ, ਹੌਲੀ ਹੌਲੀ ਕੱਢ ਦਾਂਗੇ ਉਹਨੂੰ। ਆਹ ਦੇਖੋ, ਐਂ ਆਪਾਂ ਇਹਨੂੰ ਘੁਮਾ ਘੁਮਾ ਕੇ ਜਿਹੜਾ ਧਾਗੇ ਨੂੰ ਕੱਢ ਦਾਂਗੇ, ਠੀਕ ਹੈ ਜੀ। ਐਵੇਂ ਇੱਕ ਮਿੰਟ ਇਹਨੂੰ ਆਪਾਂ ਸੈੱਟ ਕਰ ਲਈਏ ਹੱਥ ਨਾਲ। ਆਹ ਦੇਖੋ, ਇੱਥੇ ਜਿਹੜੇ ਆਪਣੇ ਦੋ ਕੁ ਤੋਪੇ ਹੋਰ ਲੱਗਣੇ ਆ, ਜਦੋਂ ਤੁਸੀਂ ਦੇਖਣਾ ਵੀ ਇੱਥੇ ਤੋਪੇ ਆਪਾਂ ਹੋਰ ਚੱਕਣੇ ਇੱਕ ਦੋ, ਬਟ ਉਹਦਾ ਆਪਣਾ ਫੁੱਲ ਆ ਜਿਹੜਾ ਕੰਪਲੀਟ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਹ ਆਪਣਾ ਜਿਹੜਾ ਐਂ ਫੁੱਲ ਬਣ ਕੇ ਰੈਡੀ ਹੋ ਜਾਊਗਾ। ਧੰਨਵਾਦ ਸਾਰਿਆਂ ਦਾ ਤੇ ਲਾਈਕ ਜ਼ਰੂਰ ਕਰ ਦਿਆ।